ਬਾਹਰ ਕੱਢ ਬਾਈ, ਬਸ ਤੇਰਾ ਪਤਾ ਲੱਗੇ ਫਿਰ।
ਦੋ ਹੀ ਲੈਣੀਆਂ, ਤਿੰਨ ਸਾਡੀਆਂ ਹੋ ਗਈਆਂ, ਦੋ ਹੀ ਲੈਣਗੀਆਂ ਬਸ। ਬਸ ਤੂੰ ਮੈਨੂੰ ਇੱਕ ਵਾਰੀ ਕਹਿ, ਇੱਕ ਡੈਂਗੇ ਖਮਾ ਨੂੰ
ਤੂੰ ਆਪ ਹੀ ਕਹਿ ਦੇ ਮੈਨੂੰ। ਠੀਕ ਹੈ,
ਹੈ
ਨਾ ਮੈਨੂੰ ਵੀ ਕੁਝ ਕਹੇਗਾ ਹੁਣ?
ਦੇ ਦਾਂਗੇ।
ਹੁੰਦੀਆਂ ਕਿੰਨੇ ਦੀ ਫਿਰ ਬੋਲ ਤੂੰ, ਕਿੰਨੇ ਦੀ?
ਨਹੀਂ ਹੁੰਦੀਆਂ ਬਾਈ, ਨਹੀਂ ਹੋਣਗੀਆਂ, ਨਹੀਂ ਕਿਸੇ ਹਿਸਾਬ ਤਾਂ ਨਹੀਂ ਹੁੰਦੀਆਂ, ਨਾ ਹੀ ਹੁੰਦੀਆਂ।
ਹਾਂ ਨਾ ਉਹ ਹਾਂ ਜਾਂ ਨਾ, ਕਿੰਨੇ ਦੀ ਆ?
ਮੈਂ ਮਾਝੀ ਮਾਝੀ ਥਾਂ ਦੇਖ ਲੈ ਫਿਰ ਚਿੱਤ ਮੰਨਦਾ ਤਾਂ।
ਨਾ ਦੱਸ,
ਕੀ ਕਹਿਣਾ ਮੈਨੂੰ ਵੀ ਦੱਸ।
ਜਮਾ ਸੌ ਪਾਈ ਦੀ ਆ।
ਤੂੰ ਹੀ ਕਹਿਣਾ ਬਾਬੇ ਯਾਰ।
ਕੀ
ਨਹੀਂ ਉਹ ਬਾਬੂ
ਹਾਂ
ਕਹਿਣਾ ਫਿਰ?
ਯਾਰ ਆਏ ਤਾਂ ਮੈਨੂੰ ਬੜੀ ਖੜੀ ਹੈ ਫਿਰ ਇਹ।
ਤੇ ਸੌ ਨਾ ਤੇ ਕੀ ਕਹਿਣਾ ਯਾਰ?
ਬਸ ਆ ਛੱਡ ਦੂੰਗਾ, ਦੁਆ ਦਲਾਲੀ ਲਈ ਤੈਨੂੰ। ਇਹ ਚਿੱਤ ਮੰਨਦਾ ਜੋੜ ਨਕਰਾਈ ਲੈ ਲਈਆਂ, ਛੋਟ ਕਰ ਦੂੰ ਬਸ, ਘੱਟ ਵੱਧ ਨਾ ਗਈ ਆ ਕੇ
ਹੈਂ, ਕਹਿੰਦੇ ਨਹੀਂ ਭਰਾਵਾ, ਆਪਾਂ ਬੋਲਦੇ ਨਹੀਂ।
ਨਾ ਬਸ।
ਉਹ ਕਿੱਧਰ ਗਿਆ?
ਬੱਚੀਆਂ ਦਾ ਦੇਖ ਲੈ ਬਾਈ, ਸਾਰੇ ਮੇਲੇ 'ਚ ਹੈ ਨਹੀਂ ਪੇਠਿਆਂ ਵਰਗੀਆਂ।
ਉਹ ਵੇਖ ਲਈਆਂ ਬੱਬੂ,
छोटी है ना, बेटी वाली नहीं है।
ਹੈਂ, ਛੋਟੀਆਂ ਦਾ ਡੂਢ ਡੂਢ ਲੱਖ ਦੀਆਂ ਵਿਕਦੀਆਂ।
ਮੈਂ ਕਿਹਾ ਨਾ ਕਿੰਨੇ ਦੀਆਂ ਫਿਰ?
ਤੂੰ ਹੀ ਕਹਿਣਾ ਬਾਈ ਯਾਰ, ਮੈਂ ਕੀ ਰਾਹ ਪਾਵਾਂ?
ਕੋਈ ਰਾਹ ਪਾ ਯਾਰ ਗੱਲ ਦਾ, ਜੇ ਦੇਣੀਆਂ ਤਾਂ
ਤੂੰ ਮੁੱਲ ਹੀ ਲਾਉਣਾ ਮਾਰਾ ਕਿੱਥੇ ਪਾਉਂਦਾ।
ਸੇਠ ਕਿੰਨੇ ਦੀਆਂ ਲੈਣੀਆਂ ਯਾਰ? ਹਾਂ ਯਾਰ ਹਾਂ, ਜਮਾ ਇੱਕੋ ਵਾਰੀ ਕਹਿ ਦੇ ਬਸ।
ਕਿੰਨੇ ਦੀਆਂ ਆਪਦੀਆਂ ਵੀ ਨੀ ਲਈਆਂ,
इसको बारे बाद में नहीं
ਹੂੰ ਇੱਕੋ ਵਾਰੀ ਕਹੀਂ ਹਾਂ।
ਗਦੈਲਿਆਂ ਵਰਗੀਆਂ ਬੱਚੀਆਂ ਯਾਰ,
यार मैंने तो ऐसे मांग ली, ये और ये और ये ऊपर बोल दिया।
बोल दिया।
हाँ
ਜ਼ਿਆਦੇ ਬੋਲਦੀ ਆ।
नहीं ज़्यादा तो क्यों बोल दिया? ਉਹਨੇ ਦੀਆਂ ਇਹ ਕਹਿੰਦਾ, ਉਹਨੇ ਦੀਆਂ ਮੈਂ ਕਹਿ ਦਿੱਤੀਆਂ। ਹੂੰ ਇਹ ਪੰਜ ਘੱਟ ਕਹਿੰਦਾ ਸੀ ਬੱਬੂ, ਦੱਸਦਾ ਕੁਛ।
ਤੂੰ ਹੀ ਕਹਿਣਾ ਬਾਈ ਯਾਰ, ਮੈਂ ਤਾਂ ਤੇਰਾ ਪਤਾ ਤਾਂ ਲੱਗੇ ਕੀ ਕਹਿਣਾ ਮੈਨੂੰ।
ਉਹ ਯਾਰ ਕਿੰਨੇ ਦੀਆਂ ਫਿਰ? ਹਾਂ ਜਾਂ ਨਾ? ਤੂੰ ਵੀ ਯਾਰ ਐ ਹੁਣ ਲੈਦਾ ਪੈਂਤੀ ਦੀਆਂ ਕਹਿੰਦਾ ਮੈਂ, ਫਿਰ ਕਿੰਨੇ ਦੀਆਂ?
ਨਹੀਂ ਹੁੰਦੀਆਂ ਬਾਈ, ਚਾਲੀ ਦੀਆਂ ਵੀ ਨਹੀਂ ਹੁੰਦੀਆਂ।
ਤੂੰ ਮੈਨੂੰ ਕਹਿ ਕਿੰਨੇ ਦੀਆਂ ਨਾ।
ਤੂੰ ਕੱਲੀ ਕੱਲੀ ਕਰਕੇ ਲੈ ਲੈ।
ਉਹ ਕਿੰਨੇ ਦੀਆਂ ਨਾ ਫਿਰ ਤੂੰ
ਉਹ ਭਰਾਵਾ ਆਪਦੀਆਂ ਉੱਚੀਆਂ ਲਈਆਂ ਹੋਈਆਂ, ਮਾਝੀ ਮਾਝੀ ਥਾਂ ਦੇਖ ਲੈ ਚਿੱਤ ਮੰਨਦਾ ਤਾਂ।
ਦੱਸ ਯਾਰ। ਲੈ
ਤੇ ਕੱਢ ਅਲੱਗ ਅਲੱਗ ਲੈਣੀਆਂ ਤਾਂ ਅਲੱਗ ਅਲੱਗ ਲੈ ਲੈ।
ਅਲੱਗ ਅਲੱਗ ਕੀ ਹਿਸਾਬ ਕਿਤਾਬ ਇਹਨਾਂ ਪਤਾ ਵੀ ਲੱਗੇ ਹੁਣ, ਤੂੰ ਦੱਸ
ਤੂੰ ਦੱਸਣਾ ਇੱਧਰਲੀ ਸਾਢੇ ਪੈਂਤੀ, ਇੱਧਰਲੀ ਸਾਢੇ ਮਾਝੀ ਦੀ।
ਕਿੰਨਾ ਹੋ ਗਿਆ ਇਹ?
ਇੱਕ ਸੱਠ।
ਤੇ ਉਹੀ ਹੋ ਗਿਆ ਫਿਰ ਤਾਂ, ਹੋਰ ਹਜ਼ਾਰ ਦੋ ਹਜ਼ਾਰ ਦੀ ਕਸਰਤ ਕੱਢ ਗਏ।
ਨਹੀਂ ਹੁੰਦੀਆਂ ਜਿੱਤ ਸੁਣਨਾ ਨਹੀਂ।
ਕਿੰਨੇ ਦੀਆਂ? ਯੈਸ ਜਾਂ ਨੋ ਕੀ ਆ ਯਾਰ ਤੇਰੀ?
ਉਹ ਭਰਾਵਾ ਬਾਹਲਾ ਫਰਕ ਪਿਆ, ਆਪਦੀਆਂ ਵੀ ਲਈਆਂ ਨੇ ਦੇਗਾ।
ਮੁੜ ਕੇ ਸੌ ਮੁੜ ਕੇ ਸੌ ਵੀ ਨਾ ਛੱਡੀ ਯਾਰ, ਵੇਚਣੀਆਂ ਤਾਂ ਫਿਰ ਮਾਲ ਮੁੱਲ ਨਾਲ ਹੀ ਪੈਣੀਆਂ।
ਫਿਰ ਮਾਲ ਮੁੱਲ ਨਾਲ ਘਾਟੇ ਥੋੜੀ ਪਾਵਾਂਗੇ ਇਹ ਜਿਹੀਆਂ ਚੋਂ।
ਚੱਲ ਬੋਲ ਫਿਰ ਕਿੰਨੇ ਦੀਆਂ? ਚੱਲ ਤੈਨੂੰ ਨਫਾ ਹੋਵੇ ਇਸ ਤੇ ਕਿੰਨੇ ਲੱਖ ਰੁਪਈਆ ਤੈਨੂੰ।
ਹਜ਼ਾਰ ਹਜ਼ਾਰ ਛੋਟ ਕਰ ਦੂੰ ਬਸ, ਮੈਂ ਮੁੱਲ ਹੀ ਨਹੀਂ ਕਰਿਆ ਤੁਹਾਡੇ ਕੋਲੇ।
ਅਠੱਤੀ ਦੀਆਂ ਹੁੰਦੀਆਂ
ਚਰਵਾ ਸਾਢੇ ਰਵਾ ਵੀ ਹੁੰਦਾ ਬਾਈ, ਨਾ ਮੱਥਾ ਮਾਰ।
ਹੁੰਦੀਆਂ ਰਵਾਣੂ। ਚਲੋ ਜੀ ਚਾਲੀ ਬੋਲਦੀ ਆ, ਚੱਲੂਗੀ
बच्चा देने के बाद खाली हो जाएगी, बच्चा देने के बाद खाली हो जाएगी।
ਹੈਂ? ਕਿੰਨੇ ਪੈਸੇ ਦੇ
ਸਾਡੇ ਵਿੱਚ
ਪੁੱਛੂੰ?
पूछ तो सही, मत्था तो मार, पता चले।
ਕਿੰਨੇ ਦੀ ਕਰਨੀ ਓਏ? ਕਿੰਨੇ ਦੀ?
ਤੂੰ ਦੱਸ ਦੇ, ਜੈ ਜੀ ਮੰਗੇ ਆ।
ਨਹੀਂ ਬਾ, ਨਹੀਂ ਨਹੀਂ, ਗੱਲ ਹਾਂ ਜਾਂ ਨਾ ਤੇ ਬਸ, ਹਾਂ ਜਾਂ ਨਾ ਜਮਾ।
ਹੈ ਮਾਝੀ ਦੀ ਚੰਗੀ ਆ, ਝੋਲੀ ਵਾਲੀ ਆ।
ਖੁਸ਼ ਕਾ
ਉਹ ਕੁਝ ਥਣ ਲੇਵਾ ਦੇ ਕਿੱਡਾ ਚੰਗਾ।
ਹੋਣੀ ਕਿੰਨੇ ਦੀ ਫਿਰ?
ਹੁਣ ਇਦੋਂ ਹੁਣ ਮੈਂ ਕੀ ਕਹਾਂ, ਹੁਣ
ਕਹਿਣਾ ਤਾਂ ਪਊਗਾ ਫਿਰ ਕੋਹ। ਬੋਲ ਬੋਲ ਬੋਲ, ਕਹਿ ਕਹਿ ਕਿੰਨੇ ਦੀ?
ਕਹਿ ਤਾਂ ਦਿੱਤਾ ਹੁਣ ਮੈਂ ਤਾਂ ਕਹਿ ਹੁਣ ਤੂੰ ਤੂੰ ਹੀ ਕਹਿਣਾ ਬਸ।
ਇੱਕੋ ਵਾਰੀ ਕਹਿ ਬਾ ਲਾਸਟ ਯਾਰ। ਮੈਂ ਕਹਿੰਦਾ ਸੱਠ ਦੀ ਦੇ ਦੇ ਮੈਂ।
ਫਿਰ ਉਹ ਗੱਲਾਂ ਦਾ ਵੀ ਕੀ ਫਾਇਦਾ, ਮੈਂ ਕਹਿ ਦੂੰ ਲੱਖ ਦੀ ਦੇ ਕਿਵੇਂ ਹੈ।
ਚੱਲ ਬੋਲ ਬੋਲ ਬੋਲ, ਕਿੰਨੇ ਕਿੰਨੇ ਦੀ ਦੱਸੀ ਕਰਾਂ, ਕਿੰਨੇ ਦੀ?
ਮੈਂ ਤਾਂ ਜਾਇਜ਼ ਹੀ ਦੱਸਿਆ, ਕੋਈ ਤੇਰਾ ਵੀ ਗੱਲ ਕੋਈ ਲਵੇ ਲੱਕਣੀ ਹੋਵੇ।
ਹਾਂ ਜਾਂ ਨਾ ਕਿੰਨੇ? ਆਪ ਪ੍ਰਕਾਸ਼ ਭਾਈ, ਕਿੰਨੇ ਦੀ ਲੈਣੀ ਹੈ ਸਹੀ ਲਾਸਟ?
वही तू ही बता
ਬਤਾ ਤਾਂ ਮੈਂ ਤੈਨੂੰ ਦੇਣੇ ਵਾਲੀ ਬਾਤ ਹੀ
क्या
ਉਹ ਨਹੀਂ,
ਬਤਾਈ,
बताई।
ਐਂ ਦੇਣੇ ਲੈਣੇ ਵਾਲੀ ਬਾਤ ਨਹੀਂ, ਤੂੰ ਪੱਕੀ ਸਮਝਿਆ। ਕਿੰਨੇ ਕਿੰਨੇ ਦੀ ਆਪਣੇ ਵਾਸਤੇ, ਕਿੰਨੇ ਦੀ ਚੱਲਦੀ ਆਪਣੇ
ਜਾਇਜ਼ ਮੰਗਿਆ ਯਾਰ ਤੇਥੋਂ ਕੋਈ
मैं मैं तो बोलूँ आधी की दे दे तो अच्छा रहेगा।
ਉਹ ਗੱਲਾਂ ਦਾ ਮੈਂ ਕਹਿ ਦੂੰ ਐਂ ਦਾ ਵੀ ਭਾਈ ਸਵਾ ਲੱਖ ਹੀ ਦੇਊਂਗਾ, ਉਹ ਗੱਲ ਦਾ ਕੀ ਪਤਾ।
हाँ,
ਹੁਣ? ਕਿੰਨੇ ਦੀ ਸਾਡੇ ਵਾਸਤੇ?
गर्मी में मांगती है देख।
ਕਹਿ ਤਾਂ ਤੈਨੂੰ ਮੈਂ
ਯੈਸ ਜਾਂ ਨੋ ਜਮਾ ਯਾਰ।
ਮੈਂ ਲਾਂ ਘੱਟ ਲੈ ਯਾਰ।
ਕੀ ਮੁੱਲ ਆ ਵੀਰੇ?
ਬਾਹਰ ਦੀ ਹੁੰਦੀ ਹੈ, ਬਾਹਰ ਦੀ ਹੁੰਦੀ ਆ।
ਮੁੱਲ ਨੱਬੇ ਹਜ਼ਾਰ ਆ ਬਈ। ਨਾ ਬਈ ਯਾਰ ਤੂੰ ਤਾਂ ਯਾਰ ਤੂੰ ਵੀ ਉਹਦੇ ਲੋਟ ਆਉਣਾ ਸਾਡੇ।
ਫੇਰ ਕਿੰਨੇ ਦੀ? ਫੇਰ ਕਿੰਨੇ ਦੀ ਫਿਰ? ਚੱਲ
ਹਾਂ ਇਹੀ ਤਾਂ ਗੱਲ ਹੈ, ਮੈਂ ਤੈਨੂੰ ਕੋਈ ਗੱਲ ਰਾਹ ਵਾ ਤੇ ਮੈਂ ਤਾਂ ਕਹਿ ਤਾ ਹੁਣ ਐਂ ਥੋੜੀ ਸੌਦਾ ਹੋ, ਮੈਂ ਤੈਨੂੰ ਜਾਇਜ਼ ਮੰਗੇ ਯਾਰ।
ਉਹ ਚੱਲ ਦੱਸੀ ਕਿੰਨੇ ਦੀ, ਕਿੰਨੇ ਦੀ? ਹਾਂ ਨਾ, ਹੁਣ ਕੋਈ ਨੇੜੇ ਵਾਲੀ ਗੱਲ ਸਮਝਾ ਯਾਰ।
ਹੁਣ ਮੈਂ ਇਦੋਂ ਨੇੜੇ ਕੀ ਆ, ਉਹ ਆਪ ਹੀ ਲਈ ਬੈਠਿਆ ਇਹ ਗਾਂ
ਜਿਹੜਾ ਬੱਚਿਆਂ ਵੀ ਗਏ ਸੱਤਰ ਅੱਸੀ ਹਜ਼ਾਰ ਦੇ।
ਝੋਲੀ ਵਾਲੀ ਬਹਿੜਾ, ਥਣ ਲੇਵਾ ਕਿੱਡਾ ਚੰਗਾ ਲੱਗਿਆ ਭੈਣ ਦਾ, ਪਹਿਲਾ ਸੂਆ ਇਹ ਸੂੰਦੀ ਨੀ ਗਾਂ, ਬੱਟੇ ਵਰਗੀ ਬਹਿੜ ਆ।
चल तो ये फंटा भी चालू होगा, चालू ही होगा वो।
ਆਉਂਦਾ ਮਣ ਕੇ ਚ ਕੁਛ ਹੋਏ।
ਨਾ ਨਾ
ये आचल वाला आगे वाला क्या किया?
वो वादी इस साइड में बैठ बूट की होगी, उस साइड से उठा गई, इस साइड में रह गई। ਚੱਲ ਬੋਲ ਯਾਰ, ਕਿੰਨੇ ਦੀ?
ਮੈਂ ਤਾਂ ਕਹਿ ਤਾ ਬਈ, ਮੈਂ ਤਾਂ ਕਹਿ ਤਾ ਹੁਣ ਤੇਰਾ ਕੋਈ ਘੱਟ।
ਹਾਂ ਨਾ ਕਿੰਨੇ ਦੀ ਆ ਯਾਰ? ਕਿੰਨੇ ਦੀ ਚੱਲਦੀ ਹੈ ਜੀ? ਹੂੰ ਕਿਤਨੇ ਕੀ ਲੈਣੇ ਕੀ ਹੈ?
हूँ, तो तूने मांग तो ली है, फिर कैसे मांगो?
ਬੋਲੋ ਬੋਲੋ।
तूने बासठ की तो मांग ली।
ਓਏ ਲੈ, ਕਿੰਨੇ ਦੀ? ਯੈਸ ਨੋ, ਕਿੰਨੇ ਦੀ? ਹਾਂ ਨਾ ਕਰ।
ਮੈਂ ਨਹੀਂ ਇਦੋਂ ਘੱਟ ਨਹੀਂ, ਜਾਇਜ਼ ਹੀ ਆ।
ਉਹ
ਆਹ ਮੁੱਲ ਤਾਂ ਕਹੇ ਨਹੀਂ ਜਿਹੜਾ ਤੈਨੂੰ ਕਹਿੰਦਾ ਮੈਂ।
ਉਹ ਨੇੜੇ ਲੱਗਦੀ ਗੱਲ ਕਰ ਲਾ ਕੋਈ।
ਹਾਂਜੀ ਜਾਇਜ਼ ਹੀ ਹੈ ਇਹਦਾ, ਜਾਇਜ਼ ਹੀ ਕਿਹਾ।
ਹੈਂ ਫੇਰ
ਆਹਾ ਮੈਂ ਕਿਸੇ ਨੂੰ ਵੀ ਨਹੀਂ ਕਿਹਾ ਜਿਹੜਾ ਤੈਨੂੰ ਕਹਿ ਤਾ।
ਰੇਟ ਦੀ ਹੁੰਦੀ ਆ ਚੌਂਹਠ ਦੀ, ਹੈਂ
होगा है जो
ਨਾ
ਸਾਢੇ ਲਿਖੀ ਦੀ ਹੁੰਦੀ ਆ।
हाँ हाँ
ਇਧਰ ਕੀ ਆ? ਇਧਰ ਨੂੰ ਕਿੱਧਰ ਨੂੰ ਚੱਲਿਆ?
ਉਹ ਫਿਰ ਜਾਇਜ਼
ਉਰੇ ਆ ਜਾ ਉਰੇ।
क्या है
ਹੁੰਦਾ ਫਿਰ ਜਦੋਂ ਬੰਦਾ ਕਦਰ ਨਾ ਕਰੇ ਭੈਣ ਚੋਦ
ਅੱਛਾ, ਕਦਰ ਹੁਣ ਕਿਵੇਂ ਕਰੀਏ? ਭੈਣ ਨੇ ਫਲਾਂ ਦੀ ਟੋਕਰੀ ਲਿਆ ਦਈਏ।
हाँ तो आपको जरा दे। हाँ
ਉਹ ਬੋਲ,
ਹੋਣਾ ਨਹੀਂ।
ਕਿੱਥੇ ਬਗੈਰਤਾ? ਕਿੱਥੇ ਆ ਬਗੈਰਤਾ?
ਲਾਈ ਫੋਨ ਉਹਨੂੰ ਮਾੜਾ ਜਿਹਾ।
ਤੂੰ ਲਾਈ ਐ ਕਿਵੇਂ ਹੋ ਜੂ ਫਿਰ? ਮੈਂ ਤਾਂ ਤੈਨੂੰ ਜਾਇਜ਼ ਕਹਿਣਾ ਗਾ।
ਉਹ ਸੱਦ ਲਾ ਉਹਨੂੰ, ਫੋਨ ਤਾਂ ਲਾ ਦੇ। ਲਾਈ।
ਲਾਈ ਆ, ਤੂੰ ਲਾ ਲਾ ਫਿਰ, ਇੱਥੇ ਹੀ ਆ।
ਚੰਗੀ ਹੈ ਬੱਚੀ ਯਾਰ, ਕੱਚੀ ਕੱਚੀ।
ਚੰਗੀ ਆ, ਆ ਜਾ। ਕਿੰਨੇ ਦੀ ਹੋਣੀ, ਕਿੰਨੇ ਦੀ ਆ?
ਤੁਸੀਂ ਦੱਸਣਾ ਬਈ ਯਾਰ।
ਪਤਾ ਵੀ ਲੱਗੇ ਯਾਰ।
ਕਿਹੜੇ ਦੇ ਇੱਥੇ ਹੈਗਾ ਉਹ? ਹਾਂ, ਗੱਲ ਕਰਾ ਦੀ, ਕਲੰਨੀ ਆ ਉਹ।
ਮੈਂ ਕਹਿਣਾ ਕਿੰਨੇ ਦੀ ਕਰਨੀ ਆ ਯਾਰ?
ਤੁਸੀਂ ਦੱਸਣਾ, ਮੈਂ ਤਾਂ ਕਹਿਤਾ ਯਾਰ, ਸਾਡੇ ਮਾਝੀ ਦੀ ਲੈ ਜੂ ਯਾਰ।
ਉਹ ਮਾਝੀ ਜੋ ਲਾਂ ਖਾਂ ਕਹਿਤੀ ਨੇ।
ਕਹਿਤੀ ਓਏ।
ਉਹਦਾ ਕਸਾਈਆਂ 'ਚ ਪੈ ਗਿਆ ਯਾਰ, ਮੈਂ ਤਾਂ ਉਹਨੂੰ ਕਹਿ ਤਾ, ਲੈਣ ਦੇਣ ਵਾਲੀ ਗੱਲ ਕਹਿ ਤੀ।
ਚੱਲ ਲੈ ਆ ਫਿਰ, ਜਿਹਨੇ ਆਪਣੇ ਫੜ ਕੇ ਕਿਹੜਾ ਤੈਨੂੰ।
ਹੂੰ
ਕੱਚੀ ਕੱਚੀ ਹੈ ਬੈਠ ਜੀ, ਕੱਲ ਆਈ ਹੈ, ਬਣਦੀ ਦੇਖੀ ਬੱਚੀ।
ਬਣੂ ਬਾਹਲੀ ਬੈਠ ਇਹਨਾਂ ਦਾ, ਗਾਂਹ ਤੁਸੀਂ ਦੇਖਣੀ ਆ।
ਗਾਹਾਂ ਤੁਸੀਂ ਆਪਦੀ ਦੇਖ ਕੇ ਲੈਣੀ ਆ।
ਸਾਡੇ ਲਿਖੀ ਦੀ ਹੁੰਦੀ ਆ ਹੁੰਦਾ।
ਕਹੀ ਤਾਂ ਜਾਂਦਾ ਵੀ ਤੂੰ ਭੈਣ ਦਾ ਕਸਾਈਆਂ 'ਚ ਤੂੰ ਰੋਜ਼ ਪਸ਼ੂ ਲੈਣਾ, ਤੈਨੂੰ ਪਤਾ ਹੀ ਕਿੰਨੇ ਰੁਪਏ ਦੀ ਬੈੜ ਆ।
ਉਹ ਚੱਲ ਕਿੰਨੇ ਦੀ ਫਿਰ, ਕੋਈ ਮਾੜਾ ਮੋਟਾ ਤੁਸੀਂ ਰਾਹ ਵੀ ਪਾਓ ਗੱਲ ਦਾ ਯਾਰ, ਫੇਰ ਹੀ ਆ ਕੁਛ।
ਅਸੀਂ ਕੀ ਜੋ ਭੈਣ ਦੀ ਫੁੱਦੀ ਰਾਹ ਹੀ ਹੈ ਬਸ, ਹੁਣ ਤਾਂ ਰਾਹ ਤੂੰ ਹੀ ਪਾਉਣਾ ਗਾ।
ਚੱਲ ਹੋਰ ਹਜ਼ਾਰ ਕਰ ਦਿੰਨੇ ਆ। ਕਿੰਨੇ ਦੀ ਆ ਲਾਸਟ, ਕਿੰਨੇ ਦੀ ਹੋਣੀ ਹੈ? ਯੈਸ ਜਾਂ ਨੋ ਦੀ। ਮੁੜ ਕੇ ਪਤਾ ਕੀ, ਉਹ ਤੈਨੂੰ ਪਤਾ ਨਵਾਂ ਬੰਦੇ ਨਾਲ ਨਾ ਨਹੀਂ ਹੱਥ ਜੋੜਦੇ ਹੁੰਦੇ ਛੇਤੀ। ਤੂੰ ਮੈਨੂੰ ਐ ਸਮਝਾ ਵੀ ਇੰਨੇ ਦੀ ਬਸ ਤੇਰੇ ਵਾਸਤੇ ਯੈਸ ਨੋ ਆ।
ਓਹੋ ਕਹੇ ਤਾਂ ਤੈਨੂੰ ਬਸ ਜੋੜ ਘਾਟਾ ਦੇਵਾਂਗੇ।
ਜਮਾ ਇੱਕੋ ਵਾਰੀ। ਨਹੀਂ ਨਹੀਂ, ਉਹ ਯਾਰ ਕਿਉਂ ਐਵੇਂ ਚੱਕਰਾਂ 'ਚ ਪਾਈ ਬੈਠਾ ਤੂੰ ਮੈਨੂੰ, ਰਾਹ ਪਾ ਗੱਲ ਦਾ ਦੇ ਵਿੱਚ।
ਸਾਡੇ ਬੱਲੇ ਕੇ ਬੂਹੇ ਸਾਢੇ ਪੈਂਦੀ ਤੇ ਮੈਂ ਲਈ ਬੈਠਾ ਗਾ ਇਹ, ਮੈਂ ਆਪ ਲਈ ਹੈ, ਮੈਨੂੰ ਪਤਾ ਹੈ ਮੈਂ ਚੱਲਦਾ। ਪੂਰੇ ਅਸੀਂ ਕਰਾਂਗੇ ਜੋ ਅਸੀਂ ਕਿਹੜਾ ਲੱਖ ਬਣਾਵਾਂਗੇ, ਤਾਜੇ ਚ ਲੈ ਲਈ ਤੂੰ। ਹਾਂਜੀ।
ਚਲੋ ਜੀ।
ਹੂੰ।